ਵਾਹਿਗੁਰੂ ਜੀ ਕਾ ਕਾਲ ਸਤ ਕਰਾਈ ਵਾਹਿਗੁਰੂ ਜੀ ਕੀ ਫਤਿਹ ਸਲੋਕ ਥਾਕੇ ਬਹੁ ਵਿਧ ਕਾਲ ਤੀ ਤਰੇ ਪਤ ਨਾ ਤ੍ਰਸਨਾ ਲਾਠ ਸੱਚ ਸੱਚ ਸਾਖਤ ਮੂਏ ਨਾਨਕ ਮਾਇਆ ਨਾ ਸਾਥ ਪੌੜੀ ਥਥਾ ਥਿਰ ਕੋ ਨਹੀਂ ਕਾਇ ਪਸਾਰ ਹੋ ਪਾਵ ਾਨਿਕ ਬੰਚ ਬਾਲਸ਼ਲ ਕਰਹੁ ਆਨਿਕ ਬੰਚ ਬਾਲਸ਼ਲ ਜਿਹੜਾ ਪਾਠ ਹੈ ਨਾ ਸੰਬੰਧਕ ਪਾਠ ਹੈ ਆਨਿਕ ਬੰਚ ਬਾਲਸ਼ਲ ਕਰਹੁ ਮਾਇਆ ਏਕ ਉਪਾਵ ਥੈਲੀ ਸੰਚਹੁ ਸ੍ਰਾਮ ਕਰਹੁ ਥਾਕ ਪਰ ਹੋਗਾ ਵਾਰ ਮਾਨਕ ਕਾਮ ਨ ਆਵਈ ਮਾਨਕ ਕਾਮ ਇਥੇ ਟੁਕ ਨਾ ਆ ਬਈ ਅੰਤੇ ਔ ਸਰਬਾਰ ਥਿਤ ਪਾਵੋ ਗੋਬਿੰਦ ਭਜੋ ਸੰਤਹਿ ਕੀ ਸਿੱਖ ਲੇਹੋ ਸਿੱਖ ਕਸ ਕੀ ਬੋਲਣਾ ਸੰਤਹਿ ਕੀ ਸਿੱਖ ਲੇਹੋ ਪ੍ਰੀਤ ਕਰਹੋ ਸਦ ਏਕ ਸਿਓ ਇਆ ਸਾਚਾ ਅਸਨੇਹ ਕਾਰਨ ਕਰਨ ਕਰਾਵਨੋ ਸਭ ਵਿਦ ਏਕਾ ਹਾਥ ਜੀਤ ਜੀਤ ਲਾਵਹੁ ਤਿਤ ਤਿਤ ਲੱਗ ਹੈ ਨਾਨਕ ਜੰਤ ਅਨਾਥ ਨਾਨਕ ਪਤੇ ਯਮਕ ਲਾਦਨੀ ਨਾਨਕ ਜੰਤ ਅਨਾਥ ਸ਼ਲੋਕ ਦਸ ਹੈ ਏਕ ਨਿਹਾਰਿਆ ਸਭ ਕਛ ਦੇਵਨਹਾਰ ਸਾਸ ਸਾਸ ਸਿਮਰਤ ਰਹੈ ਨਾਨਕ ਦਰਸ ਆਧਾਰ ਪਉੜੀ ਦੱਦਾ ਦਾਤਾ ਏਕ ਹੈ ਦੱਦਾ ਪਦ ਤੇ ਯਮਕ ਲਾ ਦਨੀ ਹੈ ਦੱਦਾ ਦਾਤਾ ਏਕ ਹੈ ਸਭ ਕਉ ਦੇਵਨਹਾਰ ਦਿਨ ਦੇ ਟੂਟ ਨਾ ਆਵਈ ਕਿਥੇ ਬਿੰਦੀ ਲੱਗੀ ਹੋਈ ਹੈ ਉਚਾਰਨ ਕਰਨਾ ਦਿਨ ਦੇ ਟੂਟ ਨਾ ਆਵਈ ਜਪਜੀ ਸਾਹਿਬ ਚ ਦੀਦਾ ਦੇ ਲੰਦੇ ਥਕ ਪਾਹ ਅਗਨਤ ਭਰੇ ਪੰਡਾਰ ਅਗਨਤ ਨਹੀਂ ਕਹਿਣਾ ਐੜੀ ਦੇ ਵਿੱਚ ਟੈਸ਼ ਦੀ ਕੀ ਬੋਲਣਾ ਅਗਨਤ ਭਰੇ ਭੰਡਾਰ ਦੇਨਹਾਰ ਸਦ ਜੀਵਨ ਹਾਰਾ ਸਦ ਪੂਲਾ ਬੂਨੈ ਜੀ ਸੱਦ ਕਹਿ ਦਿੱਤਾ ਤਾਂ ਉਹਦਾ ਅਰਥ ਹੋ ਜਾਏਗਾ ਆਵਾਜ਼ ਜਿਵੇਂ ਰਾਮ ਕਲੀ ਸੱਦ ਬਾਣੀ ਹੈ ਜਿਹੜੀ ਤੇ ਸੱਦ ਕਹਿ ਦਿੱਤਾ ਤਾਂ ਉਹਦਾ ਅਰਥ ਹੈ ਹਮੇਸ਼ਾ ਮਨ ਮੂਰਖ ਕਿਉ ਤਾਹਿ ਬਿਸਾਰਾ ਦੋਸ਼ ਨਹੀਂ ਕਾਹੂ ਕਮਿਤਾ ਮਾਇਆ ਮੋਹ ਬੰਦ ਪ੍ਰਭ ਕੀਤਾ ਮਾਇਆ ਮੋਹ ਬੰਦ ਪ੍ਰਭ ਕੀਤਾ ਦਰਦ ਨਿਵਾਰ ਹੈ ਜਾ ਕੇ ਆਪੇ ਨਾਨਕ ਤੇ ਤੇ ਗੁਰਮੁਖ ਧਰਾਪੇ ਧਰਾਪੇ ਪੀ ਨਹੀਂ ਬੋਲਣਾ ਧਰਾਪੇ ਨਾਨਕ ਤੇ ਵਿਸਰਾਮ ਲਾ ਦੋ ਨਾਨਕ ਤੇ ਤੇ ਗੁਰਮੁਖ ਧਰਾਪੇ ਸ਼ਲੋਕ ਤਾਰ ਜੀ ਆਰੇ ਇੱਕ ਟੇਕ ਤੂ ਜੀ ਆਰੇ ਇਕੱਠਾ ਜੀ ਪਾਠ ਹੈ ਤਾਰ ਜੀ ਆਰੇ ਇੱਕ ਟੇਕ ਤੂ ਤਾਰ ਜੀ ਆਰੇ ਇੱਕ ਟੇਕ ਤੂ ਲਾਹ ਬਿਦਾਨੀ ਆਸ ਹਾਂਜੀ ਲਾਹ ਬਿਦਾਨੀ ਆਸ ਲਾਹ ਬਿਦਾਨੀ ਆਸ ਨਾਨਕ ਨਾਮ ਧਿਆਈਐ ਕਾਰਜ ਆਵੈ ਰਾਸ ਪੌੜੀ ਤਦਾ ਧਾਵਤ ਤੋ ਮਿਟੈ ਸੰਤ ਸੰਗ ਹੋਏ ਬਾਸ ਦੋਵੇਂ ਧੱਦੀ ਇਸੇ ਤਰ੍ਹਾਂ ਸ਼ੁੱਧ ਉਚਾਰਨ ਕਰਨੀ ਹਨ ਧੁਰ ਤੇ ਕਿਰਪਾ ਕਰੋ ਆਪ ਧੁਰ ਤੇ ਇਥੇ ਠਮਕ ਕਿਰਪਾ ਕਰੋ ਆਪ ਪਿਥ ਵਿਸਰਾਮ ਤੋ ਹੋਏ ਮਨਹ ਪਰਗਾਸ ਧਾਨ ਸਾਚਾ ਤੇਊ ਸੱਚ ਸਾਹਾ ਹਰ ਹਾਰ ਪੂੰਜੀ ਨਾਮ ਵਿਸਾਹਾ ਧੀਰਜ ਜਸ ਸੋਭਾ ਤਿਹ ਬਣਿਆ ਧੀਰਜ ਜਸ ਸੋਭਾ ਇਥੇ ਵਿਸਰਾਮ ਤਿਹ ਬਣਿਆ ਹਰ ਹਰ ਨਾਮ ਸ੍ਰਵਣ ਜਿਹ ਸੁਨਿਆ ਸ੍ਰਵਨ ਜਿਹ ਸੁਨਿਆ ਗੁਰਮੁਖ ਜਿਹ ਘਟ ਰਹਿ ਸਮਾਈ ਨਾਨਕ ਤਿਹ ਜਾਨ ਮਿਲੀ ਵਡਾਈ ਸ਼ਲੋਕ ਨਾਨਕ ਨਾਮ ਨਾਮ ਜਪ ਜਪਿਆ ਅੰਤਰ ਬਾਹਰ ਰੰਗ ਨਾਨਕ ਨਾਮ ਨਾਮ ਜਪ ਜਪਿਆ ਯਾਨੀ ਲਖੇਰ ਕੇ ਪੜਨੇ ਆ ਨਾਮ-ਨਾਮ ਇਕੱਠਾ ਨਹੀਂ ਕਹਿ ਦੇਣਾ ਗੁਰ ਪੂਰੈ ਉਪਦੇਸਿਆ ਨਰਕ ਨਾਹ ਸਾਧ ਸੰਗ ਜੀ ਨਰਕ ਨਾਹ ਸਾਧ ਸੰਗ ਪੌੜੀ ਨੰਨਾ ਨਰਕ ਪਰਹ ਤੇ ਨਾਹੀ ਜਾ ਕੈ ਮਨ ਤਨ ਨਾਮ ਵਸਾਹੀ ਨੰਨਾ ਨਰਕ ਪਰ ਹੈ ਤੇ ਨਹੀਂ ਜਾ ਕੈ ਮਨ ਤਨ ਨਾਮ ਵਸਾਹੀ ਨਾਮ ਨਿਧਾਨ ਗੁਰਮੁਖ ਜੋ ਜਪਤੇ ਤੁਹਾਡੇ ਨਾਲ ਜਿਹੜੇ ਨਨੇ ਅੱਖਰ ਹੈ ਨਾ ਇਹ ਨਾਸਕੀ ਬੁੱਲਿਆ ਕਰੋ ਨਾਮ ਨਿਧਾਨ ਤੁਸੀਂ ਕਹਿੰਦੇ ਨਾਮ ਨਿਧਾਨ ਕਿਉਂ ਬੰਦ ਨਹੀਂ ਕਰਨੀ ਆਵਾਜ਼ ਨਾਮ ਨਿਧਾਨ ਗੁਰਮੁਖ ਜੋ ਜਪਤੇ ਬਿਖ ਮਾਇਆ ਮਹਿ ਨਾ ਓਇ ਖਪਤੇ ਬਿਖ ਮਾਇਆ ਮਹਿ ਨਾ ਓਇ ਖਪਤੇ ਨੰਨਾਕਾਰ ਨਾ ਹੋਤਾ ਤਾ ਕਹੋ ਨੰਨਾਕਾਰ ਕਠਾਈ ਪਾਠ ਨੰਨਾਕਾਰ ਨਾ ਹੋਤਾ ਤਾ ਕਹੋ ਨਾਮ ਮੰਤਰ ਗੁਰਦੀਨੋ ਜਾ ਕਹੋ ਨਾਮ ਮੰਤਰ ਹਾਂਜੀ ਨਾਮ ਮੰਤਰ ਕਿੱਥੇ ਵਿਸਰਾਮ ਨੇ ਦੇ ਨਦ ਆਨ ਹਰ ਅੰਮ੍ਰਿਤ ਪੂਰੇ ਤਹ ਬਾਜੇ ਨਾਨਕ ਅਨਹਦ ਤੂਰੇ ਤਹ ਬਾਜੇ ਨਾਨਕ ਏ ਬਾਜੀ ਪਾਤੀ ਠਮਕ ਲਾ ਕੇ ਨਾਨਕ ਤੇ ਵਿਸਰਾਮ ਲਾ ਅਨਹਦ ਤੂਰੇ ਲੋਕ ਪਤ ਰਾਖੀ ਗੁਰ ਪਾਰ ਬ੍ਰਹਮ ਤਜ ਪਰ ਪੰਜ ਮੋਹ ਵਿਕਾਰ ਨਾਨਕ ਸੋ ਆਰਾਧੀਐ ਅੰਤ ਨ ਪਾਰਾ ਵਾਰ ਕੌੜੀ ਪਪਾ ਪਰਮਿਤ ਪਾਰ ਨਾ ਪਾਇਆ ਪਰਮਿਤ ਇਹ ਵਿੱਚ ਡੈਸ਼ ਦੇ ਕੇ ਪਾਠ ਉਚਾਰਨ ਕਰਨਾ ਪਰਮਿਤ ਪਾਰ ਨਾ ਪਾਇਆ ਪਰਮਿਤ ਇਕੱਠਾ ਨਹੀਂ ਪਾਠ ਕਰਨਾ ਪਪਾ ਪਰਮਿਤ ਪਾਰ ਨਾ ਪਾਇਆ ਪਤਿਤ ਪਾਵਨ ਅਗਮ ਹਰਿ ਰਾਯਾ ਹੋਤ ਪੁਨੀਤ ਕੋਟ ਅਪਰਾਧੂ ਅੰਮ੍ਰਿਤ ਨਾਮ ਜਪਹਿ ਮੇਲ ਸਾਧੂ ਪਰਪਤ ਤ੍ਰੋਹ ਮੋਹ ਮਿਟਨਾਈ ਇਹ ਵੀ ਪਾਠ ਧਿਆਨ ਨਾਲ ਉਚਾਰਨ ਕਰਨਾ ਹੈ ਪਰਪਤ ਤ੍ਰੋਹ ਮੋਹ ਇੱਥੇ ਵਿਰਾਮ ਲਾਦਣਾ ਮੇਟ ਨਾਈ ਯਾਨੀ ਪਰਪੰਚ ਹੈ ਯਾਨੀ ਛਾਲ ਹੈ ਪਰਪੰਚ ਦਾ ਅਰਥ ਛਾਲ ਹੁੰਦਾ ਪਰਪੰਚ ਦਾ ਅਰਥ ਛਾਲ ਧੋਖਾ ਤੇ ਤ੍ਰੋਹ ਕਾਪਟ ਤੇ ਮੋਹ ਹੈ ਮੇਟ ਨਾਈ ਨਾਮ ਜਪਨ ਨਾਲ ਹੀ ਮਿਟ ਜਾਂਦੀ ਹਨ ਮਿਟਨਾਈ ਪਾਠ ਨਹੀਂ ਕਰਨਾ ਸੰਪਰਦਾਚ ਮੁੱਖ ਪਾਠ ਮੇਟ ਨਾਈ ਵੱਖਰਾ ਕਰਾਇਆ ਜਾਂਦਾ ਹੈ ਵਰਪਾਚ ਧਰੋਹ ਮੋਹ ਮੇਟ ਨਾਈ ਜਾ ਕ ਰਖ ਆਪ ਗੁਸਾਈ ਪਾਤ ਸਾਹ ਛਤਰ ਸਿਰ ਸੋ ਨਾਨਕ ਦੂਸਰ ਅਵਰ ਨਾ ਕੋਉ ਸ਼ਲੋਕ ਫਾਹੇ ਕਾਟੇ ਬਿਟੇ ਗਵਨ ਫਤਿਹ ਭਈ ਮਨ ਜੀਤ ਇਹ ਫਤਿਹ ਉਚਾਰਨ ਕਰਨਾ ਫਤਿਹ ਨਹੀਂ ਥੱਤੀ ਸਿਆਰੀ ਲੱਗੀ ਹੋਈ ਆ ਫਤਿਹ ਭਈ ਮਨ ਜੀਤ ਨਾਨਕ ਗੁਰ ਤੇ ਥਿਤ ਪਾਈ ਫੇਰਨਾ ਮਿਟੇ ਨਿਤ ਨੀਤ ਇਹ ਵੀ ਪਾਠ ਸੰਪਰਦਾਚ ਵੱਖਰਾ ਕਰਾਇਆ ਜਾਂਦਾ ਹੈ ਫੇਰ ਨਾ ਮਿਟੇ ਨਿਤ ਨਿਤ ਯਾਨੀ ਮੁੜ ਕੇ ਫੇਰ ਨਹੀਂ ਮਰੀਦਾ ਹਮੇਸ਼ਾ ਹਮੇਸ਼ਾ ਆਰਥਿਕ ਕੀਤਾ ਜਾਂਦਾ ਪੌੜੀ ਫਫਾ ਫੇਰਤ ਫੇਰਤ ਤੂੰ ਆਇਆ ਫਫਾ ਨਹੀਂ ਕਹਿਣਾ ਫਫਾ ਉਚਾਰਨ ਕਰਨਾ ਫਫਾ ਫੇਰੇ ਤੇ ਫੇਰਤ ਤੂੰ ਤੂੰ ਆਇਆ ਦੁਰਲਭ ਦੇਹ ਕਲਯੁਗ ਮਹਿ ਪਾਇਆ ਫਿਰ ਇਹ ਆਵਸਰ ਚਰਨ ਹੱਥਾ ਇਹ ਚਰਹ ਜਿਹੜਾ ਪਦ ਹੈ ਭਾਰਾ ਉਚਾਰਨ ਕਰਨਾ ਨਾਮ ਜਪਹੁ ਤਉ ਕੱਟੀਐ ਫਾਸਾ ਫਿਰ ਫਿਰ ਆਵਨ ਜਾਣ ਨ ਹੋਈ ਇਕਹਿ ਇਕ ਜਪਹੁ ਜਪ ਸੂਈ ਕਰੋ ਕਿਰਪਾ ਪ੍ਰਾਪ ਕਰਨ ਹਾਰੀ ਕਰਨੇ ਹਾਰੀ ਨੰਨੇ ਦੇ ਦਲਾਵਾ ਹਨ ਕਰਨੇ ਹਾਰੇ ਨਹੀਂ ਕਹਿਣਾ ਕਰਨੇ ਹਾਰੀ ਮੀਲ ਲੀਹੂ ਨਾਨਕ ਬੇਚਾਰੇ ਸ਼ਲੋਕ ਬਿਨਉ ਸੁਨਹੁ ਤਉਮ ਪਾਰ ਬ੍ਰਹਮ ਦੀਨ ਦਇਆਲ ਗੁਪਾਲ ਸੁਖ ਸੰਪੈ ਬਹੁ ਭੋਗ ਰਸ ਸੁਖ ਨਹੀਂ ਕਸ ਕੇ ਬੋਲਣਾ ਸੁਖ ਸੰਪੈ ਵਹ ਪੂਗ ਰਾਸ ਨਾਨਕ ਸਾਧਰਵਾਲ ਪੌੜੀ ਬੱਬਾ ਬ੍ਰਹਮ ਜਾਨਤ ਤੇ ਬ੍ਰਹਮਾ ਬੈਸਨੋ ਤੇ ਗੁਰਮੁਖ ਸੋਚ ਧਰਮਾ ਵੀਰਾ ਆਪਨ ਬੁਰਾ ਮਿਟਾਵੈ ਤਾਹੂ ਬੁਰਾ ਨਿਕਟ ਨਹੀਂ ਆਵੈ ਬਾਧਿਓ ਆਪਣ ਹਉ ਹਉ ਬੰਦਾ ਸੰਸਾਰਿ ਪਿਸਰਾ ਮ ਤਾਹੂ ਬੁਰਾ ਨਿਕਟ ਨਹੀਂ ਆਵੇ ਅਰਥ ਨਾਲ ਤਾਹੂ ਬੁਰਾ ਨਿਕਟ ਨਹੀਂ ਆਵੇ ਦੋਸ ਦੇ ਤ ਅਗਹਿ ਕਉ ਅੰਦਾ ਬਾਤ ਚੀਤ ਸਭ ਰਹੀ ਸਿਆਨਪ ਜਿਸ ਹੈ ਜਨਾਵਹੁ ਸੋ ਜਾਣੈ ਨਾਨਕ ਸਲੋਕ ਪੈ ਭੰਜਨ ਆਗ ਦੁਖ ਨਾਸ ਅਗ ਨਹੀਂ ਕਹਿਦਨਾ ਆਗ ਖੱਗੇ ਨਾਲ ਹੀ ਉਚਾਰਨ ਕਰਨਾ ਹੈ ਅਗ ਦਾ ਅਰਥ ਹੁੰਦਾ ਹੈ ਪਾਪ ਅਗ ਤਾਂ ਅਰਥ ਕੁਝ ਹੋਰ ਹੀ ਹੋ ਜਾਏਗਾ ਭੈ ਪੰਜਨ ਆਗ ਦੂਖ ਨਾਸ ਮਨਹ ਅਰਾਧ ਹਰੇ ਸੰਤ ਸੰਗ ਜੇ ਰਿਤ ਬਸਿਓ ਨਾਨਕ ਤੇ ਨਾ ਭ੍ਰਮੇ ਨਾਨਕ ਤੇ ਨਾ ਭ੍ਰਮੇ ਇਹ ਜਿਹੜਾ ਸੰਤ ਸੰਗ ਹੈ ਨਾ ਭਾਗ ਇਹਦੀ ਮਿਹਨਤ ਪਹਿਲਾਂ ਹੀ ਕਰ ਲੈਣੀ ਚਾਹੀਦੀ ਹੈ ਜਿਆਦਾ ਕਿਉਂਕਿ ਇਹ ਬਹੁਤ ਵੱਡੀ ਪਦ ਆਉਂਦਾ ਹੈ ਜਾਦੇ ਨਾ ਸੁਣਨ ਦੇ ਵਿੱਚ ਆਇਆ ਜਾਂ ਤਾਂ ਸੰਗ ਕਹਿ ਦਿੰਦੇ ਗੰਗਾ ਲਾ ਦਿੰਦੇ ਜੇ ਸੰਗ ਹੀ ਕਹਿ ਜਾਂਦੀ ਘੱਗਾ ਹੀ ਲਾ ਜਾਂਦੇ ਗੱਗੇ ਨਾਲ ਸ਼ੁੱਧ ਬੋਲਣਾ ਪਾਦ ਸੰਗ ਪਾਦ ਬੇਅੰਤ ਵਧੀਆ ਆਊਗਾ ਮਾਰੇ ਦੀ ਬਾਣੀ ਚ ਕਈ ਪਦਾਂ ਦੇ ਨਾਲ ਜੁੜ ਕੇ ਵੀ ਆਏਗਾ ਸਾਧ ਸੰਗ ਸਤ ਸੰਗ ਸੰਤ ਸੰਗ ਜਿਹ ਰਿਤ ਬਸਿਓ ਨਾਨਕ ਤੇ ਨ ਭ੍ਰਮੇ ਪੌੜੀ ਹਾਂਜੀ ਭਰਮੇ ਹੀ ਉਚਾਰਨ ਕਰਨਾ ਜੇ ਰਾਰਾ ਪੂਰਾ ਹੋਵੇ ਤਾਂ ਭਰਮੇ ਭੱਬਾ ਭਰਮ ਮਿਟਾਵੋ ਆਪਣਾ ਦੋਵੇਂ ਭੱਬੇ ਉਚਾਰਨ ਕਰਨੇ ਹਨ ਭੱਬਾ ਭਰਮ ਮਿਟਾਵੋ ਆਪਣਾ ਇਹ ਸੰਸਾਰ ਸਗਲ ਹੈ ਸੁਪਨਾ ਭਰਮੇ ਸੁਰ ਨਰ ਦੇਵੀ ਦੇਵਾ ਭਰਮੇ ਸੁਰ ਨਰ ਦੇਵੀ ਦੇਵਾ ਭਰਮੇ ਦੂਸਰਾਂ ਪਰਮੇ ਸੂਰ ਨਰ ਦੇਵੀ ਦੇਵਾ ਪਰਮੇ ਸਿੱਧ ਸਾਧਕ ਬ੍ਰਹਮੇਵਾ ਭਰਮ ਪਰਮ ਮਾਨੋਖ ਡਹਕਾਏ ਦੁਤਰ ਮਹਾ ਵਿਖਮ ਦੁਤਰ ਮਹਾ ਵਿਖਮ ਇਹ ਮਾਏ ਗੁਰਮੁਖ ਭ੍ਰਮ ਭੈ ਮੋਹ ਮਿਟਾਇਆ ਹਾਂਜੀ ਗੁਰਮੁਖ ਭ੍ਰਮ ਭੈ ਚਾਲ ਨਾਲ ਇਥੇ ਲਾ ਦੋ ਗੁਰਮੁਖ ਤੇ ਯਮਕ ਲਾ ਦੋ ਨਾਨਕ ਤੇਹ ਪਰਮ ਸੁਖ ਪਾਇਆ ਸ਼ਲੋਕ ਮਾਇਆ ਡੋਲੇ ਬਹੁ ਵਿਧੀ ਮਨ ਲਪਟਿਓ ਤਿਹ ਸੰਗ ਮਾਗਨ ਤੇਜ ਜੇ ਤੁਮ ਰਖੋ ਮਾਗਨ ਤੇ ਜੇ ਤੁਮ ਰਖੋ ਸੋ ਨਾਨਕ ਨਾਮ ਹੈ ਰੰਗ ਪਉੜੀ ਮਮਾ ਮਾਗਨ ਹਾਰ ਈਾਨਾ ਮਮਾ ਮਾਗਨ ਹਾਰ ਈਾਨਾ ਦੇਨ ਹਾਰ ਦੇ ਰਹਿਓ ਸੁਜਨ ਜੋ ਦੀਨੋ ਸੋ ਇਕ ਬਾਰ ਮਨ ਮੂਰਖ ਕਹਿ ਕਰੇ ਪੁਕਾਰ ਜੋ ਮਗ ਹੈ ਤਉ ਮਗ ਹੈ ਬੀਆ ਜਾਤੇ ਕੁਸਲ ਨ ਕਾਹੂ ਥੀਆ ਜਾਤੇ ਕੁਸਲ ਨ ਕਾਹੂ ਥੀਆ ਮਾਗਨ ਮਾਗ ਤਾ ਇੱਕ ਹੈ माग ਇਸ ਸੰਪਰਦਾ ਦੇ ਵਿੱਚ ਪਾਠ ਇਕੱਠਾ ਕਰਾਇਆ ਜਾਂਦਾ ਹੈ ਮਗਨ मागਤ ਇੱਕ ਹੈ माग ਮਗਨ मागਤ ਇੱਕ ਹੈ माग ਜੀ ਮੰਗ ਮੰਗਣੀ ਹੈ ਨਾ ਤਾਂ ਇੱਕ ਵਾਹਿਗੁਰੂ ਤੋਂ ਨਾਮ ਦੀ ਮੰਗ ਮੰਗ ਜਾਂ ਵਾਹਿਗੁਰੂ ਦੀ ਪ੍ਰਾਪਤੀ ਦੀ ਮੰਗ ਮੰਗ ਕਿਉਂ ਅਰਥ ਪਿੱਛੇ ਦਾ ਸੀ ਦਿੱਤਾ ਜੋ ਮੰਗ ਹੈ ਤੋ ਮੰਗ ਹੈ ਵੀ ਹੈ ਜੇ ਮੰਗਦਾ ਹੈ ਤੇ ਹੋਰ ਹੀ ਦੂਜਾ ਕੁਝ ਹੀ ਮੰਗੀ ਜਾਂਦਾ ਹੈ ਇਸ ਕਰਕੇ ਤੂੰ ਸੁਖੀ ਨਹੀਂ ਹੈ ਜੇ ਮੰਗਣਾ ਤਾਂ ਵਾਹਿਗੁਰੂ ਨੂੰ ਮੰਗ। ਮੰਗਨ ਮਾਗਤ ਇੱਕ ਹੈ 마ਗ ਨਾਨਕ ਜਾਤੇ ਪਰ ਹੈ ਪਰਾਗ ਵਾਹਿਗੁਰੂ ਜੀ ਕਾ ਕਾਲ ਸਾਗ ਕਰਹੈ ਵਾਹਿਗੁਰੂ ਜੀ ਕੀ ਪਤੇ